ਠਾਕੁਰੋ, ਤੂੰ ਠਾਕੁਰੋ, ਤੂੰ
ਠਾਕੁਰੋ,
ਤੂੰ
ਠਾਕੁਰੋ,
ਬੈਰਾਗਰੋ
ਮੈਂ ਜਿਹੀ ਕੰਚੇਰੀ ਰਾਮ ਤੂੰ ਠਾਕੁਰੋ।
ਤੂੰ ਸਾਗਰੋ
ਰਤਨਾਗਰੋ, ਜਾਣਾ ਤੇਰੀ ਰਾਮ।
ਹਉ ਸਾਰ ਨ ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ
ਤੇਰੀ ਰਾਮ।
ਹਉ ਸਾਰ ਨ ਜਾਣਾ
ਤੇਰੀ ਰਾਮ।
ਹਉ ਸਾਰ ਨ ਜਾਣਾ
ਤੇਰੀ ਰਾਮ।
ਤੂੰ ਠਾਕੁਰੋ ਬੈਰਾਗਰੋ,
ਮੈਂ ਜਿਹੀ ਕੰਚੇਰੀ ਰਾਮ ਤੂੰ ਠਾਕੁਰੋ।
ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮੈਂ ਰਹਿਮਤ ਸਾਈ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮੈਂ ਰਹਿਮਤ ਸਾਈ। ਕਿਰਪਾ ਕੀਜੈ ਸਾਮਤ ਦੀਜੈ, ਆਠ ਪਹਿਰ ਤੁਧ ਧਿਆਈ। ਸਾਰ ਨ ਜਾਣਾ ਤੂੰ ਵੱਡ
ਦਾਣਾ,
ਕਰ ਮੈਂ ਰਹਿਮਤ
ਸਾਈ।
ਕਿਰਪਾ ਕੀਜੈ
ਸਾਮਤ ਦੀਜੈ,
ਆਠ ਪਹਿਰ ਤੁਧ
ਧਿਆਈ,
ਆਠ ਪਹਿਰ ਤੁਧ
ਧਿਆਈ ਰਾਮ।
ਤੂੰ ਠਾਕੁਰੋ ਬੈਰਾਗਰੋ,
ਮੈਂ ਜਿਹੀ ਕੰਚੇਰੀ ਰਾਮ ਤੂੰ ਠਾਕੁਰੋ।
ਬੈਰਾਗਰੋ
ਮੈਂ ਜਿਹੀ ਕੰਚੇਰੀ ਰਾਮ ਤੂੰ ਠਾਕੁਰੋ।
ਗਰਭ ਨ ਕੀਜੈ ਰੈਣ ਹਵੀਜੈ, ਤਾਂ ਗਤ ਜੀਰੇ ਤੇਰੀ। ਗਰਭ ਨ ਕੀਜੈ ਰੈਣ ਹਵੀਜੈ, ਤਾਂ ਗਤ ਜੀਰੇ ਤੇਰੀ। ਸਭ ਉੱਪਰ ਨਾਨਕ ਕਾ ਠਾਕੁਰ, ਮੈਂ ਜਿਹੀ ਕਣ ਚੇਰੀ। ਗਰਭ ਨ ਕੀਜੈ ਰੈਣ ਹਵੀਜੈ, ਤਾਂ ਗਤ ਜੀਰੇ ਤੇਰੀ। ਸਭ ਉੱਪਰ ਨਾਨਕ ਕਾ ਠਾਕੁਰ, ਮੈਂ ਜਿਹੀ ਕਣ ਚੇਰੀ, ਮੈਂ ਜਿਹੀ ਕਣ ਚੇਰੀ ਰਾਮ। ਤੂੰ
ਠਾਕੁਰੋ
ਬੈਰਾਗਰੋ,
ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕੁਰੋ।
ਤੂੰ ਸਾਗਰੋ
ਰਤਨਾਗਰੋ, ਜਾਣਾ ਤੇਰੀ ਰਾਮ।
ਹਉ ਸਾਰ ਨ ਤੂੰ ਸਾਗਰੋ
ਰਤਨਾਗਰੋ, ਜਾਣਾ ਤੇਰੀ ਰਾਮ।
ਹਉ ਸਾਰ ਨ ਹਉ ਸਾਰ ਨ ਜਾਣਾ ਤੇਰੀ ਹਉ ਸਾਰ ਨ ਜਾਣਾ ਤੇਰੀ ਤੂੰ ਠਾਕੁਰੋ ਬੈਰਾਗਰੋ,
ਰਾਮ, ਰਾਮ। ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕੁਰੋ।
ਤੂੰ ਠਾਕੁਰੋ, ਤੂੰ ਠਾਕੁਰੋ, ਤੂੰ ਠਾਕੁਰੋ।
ਵਾਹਿਗੁਰੂ।
ਤੂੰ ਠਾਕੁਰੋ ਬੈਰਾਗਰੋ, ਮੈਂ ਜਿਹੀ ਕਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨਾ ਜਾਣਾ ਤੇਰੀ ਰਾਹ। ਪੂਰਬਲੇ ਕਰਮਾਂ ਕਰਕੇ ਉੱਤਮ ਕਰਮਾਂ ਦੀ ਨਿਸ਼ਾਨੀ ਓ ਮਨਾ ਮੇਰਿਆ, ਅੱਜ ਸੰਗ ਹੋ ਗਿਆ ਗੋਬਿੰਦ ਦਾ। ਇਹ ਮਤ ਸਮਝਿਓ ਵੀ ਆਪਾਂ ਆਪ ਹੀ ਚੱਲ ਕੇ ਗੁਰੂ ਦੇ ਘਰੇ ਆ ਗਏ ਆ। ਸਤਿਗੁਰੂ ਕਹਿੰਦੇ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਭਾਗਾਂ ਤੋਂ ਹੀਣਿਆਂ ਨੂੰ ਸੰਗਤ ਵਿੱਚ ਢੋਈ ਨਾ।
ਇੱਕ ਪਾਵਨ ਗੁਰਬਾਣੀ ਦਾ ਸ਼ਬਦ ਹੋਰ ਪੜ੍ਹਦੇ ਆ ਬਈ ਸਾਰੀ ਗੁਰਸੰਗਤ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਸ਼ਬਦ ਦੁਆਰਾ ਕਰੀਏ ਕਿ ਗੁਰੂ ਜੀ ਆਪ ਜੀ ਦੇ ਚਰਨਾਂ ਕਮਲਾਂ ਨਾਲ ਇਸੇ ਤਰ੍ਹਾਂ ਪ੍ਰੀਤ ਬਣੀ ਰਵੇ, ਹਰ ਵੇਲੇ ਆਪ ਜੀ ਦਾ ਸਵਾਸ ਸਵਾਸ ਕਰਕੇ ਸਿਮਰਨ ਕਰਦੇ ਰਹੀਏ, ਆਪ ਜੀ ਦੇ ਦਰ ਘਰ ਦੀ ਸੇਵਾ ਕਰਦੇ ਰਹੀਏ। ਸਤਿਗੁਰੂ ਪ੍ਰਭ ਸਿਉ ਲਾਗ ਰਹੋ ਮੇਰਾ ਜੀ, ਪ੍ਰਭ ਸਿਉ ਲਾਗ ਰਹੋ ਮੇਰਾ ਜੀ, ਪ੍ਰਭ ਸਿਉ ਲਾਗ ਰਹੋ ਮੇਰਾ ਜੀ,
ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ,
ਪ੍ਰਭ ਸਿਉ ਲਾਗ ਰਹੋ ਮੇਰਾ ਜੀ, ਪ੍ਰਭ ਸਿਉ ਲਾਗ ਰਹੋ ਮੇਰਾ ਜੀ,
ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ।
ਆਦਿ ਅੰਤ ਪ੍ਰਭ ਸਦਾ ਸਹਾਈ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ,
ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ।
ਔਖੀ ਘੜੀ ਨਾ
ਦੇਖਣ ਦੇਈ, ਔਖੀ ਘੜੀ ਨਾ
ਦੇਖਣ ਦੇ
ਆਪਣਾ ਬਿਰਦ ਸਮਾਲੇ,
ਆਪਣਾ
ਬਿਰਦ ਸਮਾਲੇ।
ਹੱਥ ਦੇ ਰਾਖੈ
ਆਪਣੇ ਕੋ,
ਸਾਸ ਸਾਸ
ਪ੍ਰਿਤ ਪਾਲੇ,
ਸਾਸ ਸਾਸ
ਪ੍ਰਿਤ ਪਾਲੇ।
ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ।
ਪ੍ਰਭ ਸਿਉ ਲਾਗੇ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗੇ ਰਹੋ ਮੇਰਾ ਚੀਤ।
ਆਦਿ ਅੰਤ ਪ੍ਰਭ ਸਦਾ ਸਹਾਈ, ਤਨ ਹਮਾਰਾ
ਮੀਤ,
ਤਨ ਹਮਾਰਾ
ਮੀਤ।
ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ।
ਪ੍ਰਭ ਸਿਉ ਲਾਗੇ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗੇ ਰਹੋ ਮੇਰਾ ਚੀਤ।
ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ
ਵਡਾਈ,
ਅਚਰਜ ਦੇਖ
ਵਡਾਈ।
ਹਰ ਸਿਮਰ
ਸਿਮਰ
ਆਨੰਦ
ਕਰ ਨਾਨਕ,
ਪ੍ਰਭ ਪੂਰਨ
ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ।
ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ।
ਪ੍ਰਭ ਸਿਉ ਲਾਗੇ ਰਹੋ ਮੇਰਾ ਚੀਤ, ਪ੍ਰਭ ਸਿਉ ਲਾਗੇ ਰਹੋ ਮੇਰਾ ਚੀਤ।
ਆਦਿ ਅੰਤ ਪ੍ਰਭ ਸਦਾ ਸੁਹਾਈ, ਤਨ ਹਮਾਰਾ
ਮੀਤ,
ਧੰਨ ਹਮਾਰਾ ਮੀਤ, ਪ੍ਰਭ ਸਿਉ ਲਾਗ ਰਹੋ ਮੇਰਾ ਜੀਅ, ਪ੍ਰਭ ਸਿਉ ਲਾਗ ਰਹੋ ਮੇਰਾ ਜੀਅ,
ਪ੍ਰਭ ਸਿਉ ਲਾਗ ਰਹੋ ਮੇਰਾ ਜੀਅ, ਪ੍ਰਭ ਸਿਉ ਲਾਗ ਰਹੋ ਮੇਰਾ ਜੀਅ,
ਪ੍ਰਭ ਸਿਉ ਲਾਗ ਰਹੋ ਮੇਰਾ ਜੀਅ, ਪ੍ਰਭ ਸਿਉ ਲਾਗ ਰਹੋ ਮੇਰਾ ਜੀਅ,
ਪ੍ਰਭ ਸਿਉ ਲਾਗ ਰਹੋ ਮੇਰਾ ਜੀਅ, ਪ੍ਰਭ ਸਿਉ ਲਾਗ ਰਹੋ ਮੇਰਾ ਜੀਅ।
ਪ੍ਰਭ ਸਿਉ ਲਾਗ ਰਹਿਓ ਮੇਰਾ ਜੀਅ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ। ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਆਪ ਗੁਰਸਿੱਖ ਸੰਗਤ ਪੂਰਬਲੇ ਕਰਮਾਂ ਕਰਕੇ ਬਿਰਾਜਮਾਨ। ਆਪ ਜੀ ਨੇ ਰੱਬੀ ਬਾਣੀ ਇਲਾਹੀ ਬਾਣੀ ਦੇ ਦੋ ਸ਼ਬਦ ਸਰਵਣ ਕੀਤੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਤਿਹਾਸ ਦੀ ਲੜੀ ਵਿੱਚੋਂ ਰਾਤ ਵੀ ਆਪ ਨੇ ਗੁਰੂ ਜੀ ਦਾ ਜਸ ਸਰਵਣ ਕਰਿਆ। ਇੱਥੋਂ ਇਤਿਹਾਸ ਸ਼ੁਰੂ ਕਰਦਾ ਬਈ, ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਂ ਮਾਤਾ ਗੁਜਰੀ ਸਾਹਿਬ ਨੂੰ ਸਰਹੰਦ ਦੇ ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ, ਉਹ ਤੁਸੀਂ ਸੁਣਿਆ ਸੀ। ਬਈ ਇੱਥੋਂ ਕਰਕੇ ਸ਼ੁਰੂ ਕਰ ਲਿਓ, ਦੋ ਵਜੇ ਤੱਕ ਆਪਾਂ ਗੁਰੂ ਜੀ ਦਾ ਇਤਿਹਾਸ ਤੁਹਾਨੂੰ ਸੁਣਾਵਾਂਗੇ। ਮਾਂ ਮਾਤਾ ਗੁਜਰੀ ਸਾਹਿਬ ਦੀ ਉਮਰ ਸੀ ਉਦੋਂ ਅੱਸੀ ਸਾਲ, ਸਾਹਿਬਜ਼ਾਦਿਆਂ ਦੀ ਉਮਰ ਸੀ ਨੌ ਤੇ ਸੱਤ ਸਾਲ। ਰਾਤ ਦਾ ਜਦੋਂ ਵੇਲਾ ਹੋ ਗਿਆ, ਸਰਹੰਦ ਦੇ ਸੂਬੇ ਦੁਸ਼ਮਣ ਨੇ ਹੁਕਮ ਲਾਤਾ ਬਈ ਨਾ ਇਹਨਾਂ ਨੂੰ ਚੱਜ ਦਾ ਕੱਪੜਾ ਦੇਣਾ, ਨਾ ਇਹਨਾਂ ਨੂੰ ਚੱਜ ਦਾ ਖਾਣ ਲਈ ਦੇਣਾ, ਇਹਨਾਂ ਨੂੰ ਠੰਡੇ ਬੁਰਜ ਵਿੱਚ ਬੰਦ ਕਰ ਦਿਓ, ਕੱਲ ਨੂੰ ਕਚਹਿਰੀ ਲਾਵਾਂਗੇ, ਇਹਨਾਂ ਬੱਚਿਆਂ ਨੂੰ ਕਚਹਿਰੀ 'ਚ ਬੁਲਾਵਾਂਗੇ, ਇਹਨਾਂ ਨੂੰ ਮੁਸਲਮਾਨ ਬਣਾਵਾਂਗੇ।
ਰਾਤ ਦਾ ਵੇਲਾ ਹੋ ਗਿਆ, ਛਾਂ ਛਾਂ ਕਰਦੀ ਕਾਲੀ ਠੰਡੀ ਰਾਤ। ਠੰਡ ਜਾਂ ਬਜ਼ੁਰਗ ਨੂੰ ਲੱਗਦੀ ਜਾਂ ਬੱਚਿਆਂ ਨੂੰ ਲੱਗਦੀ। ਮਾਂ ਦੀ ਉਮਰ ਅੱਸੀ ਸਾਲ ਦੀ ਹੈ, ਸਾਹਿਬਜ਼ਾਦਿਆਂ ਦੀ ਉਮਰ ਨੌ ਤੇ ਸੱਤ ਸਾਲ। ਜਦੋਂ ਰਾਤ ਦਾ ਵੇਲਾ ਹੋ ਗਿਆ, ਠੰਡ ਨਾਲ ਠੁਰ ਠੁਰ ਕਰਦਿਆਂ ਨੂੰ ਮਾਂ ਮਾਤਾ ਗੁਜਰੀ ਸਾਹਿਬ ਪਿਆਰਿਓ ਛਾਤੀ ਨਾਲ ਲਾ ਕੇ ਬਹਿ ਗਈ ਤੇ ਮਾਂ ਗੁਜਰੀ ਸਾਹਿਬ ਦੇ ਸੀਨੇ ਵਿੱਚ ਇੱਕ ਤਾਰ ਵਾਂਗੂ ਆ ਕੇ ਗੱਲ ਫਿਰ ਗਈ, ਬਈ ਮਨਾ ਮੇਰੇ ਬੱਚੇ ਨਿਆਣੇ ਐ, ਮੇਰੇ ਪੋਤਰੇ ਇਹ ਬੇਲ ਦੇ ਕੱਚੇ ਫਲ ਐ, ਕੱਲ ਨੂੰ ਸਰਹੰਦ ਦਾ ਸੂਬਾ ਇਹਨਾਂ ਨੂੰ ਕਚਹਿਰੀ 'ਚ ਬੁਲਾਵੇਗਾ, ਇਹਨਾਂ ਨੂੰ ਲਾਲਚ ਵੀ ਦੇਊ, ਇਹਨਾਂ ਨੂੰ ਡਰਾਵੇ ਵੀ ਦੇਊ, ਇਹਨਾਂ ਨੂੰ ਪਿਆਰ ਨਾਲ ਵੀ ਮਨਾਊ। ਉਹ ਜ਼ਰੂਰ ਕਹੇਗਾ ਵੀ ਬੱਚਿਓ ਤੁਸੀਂ ਸਿੱਖੀ ਤੋਂ ਕੀ ਲੈਣਾ, ਤੁਸੀਂ ਮੁਸਲਮਾਨ ਬਣ ਜਾਓ। ਪਿਆਰਿਓ, ਮਾਂ ਗੁਜਰੀ ਸਾਹਿਬ ਦੇ ਸੀਨੇ ਵਿੱਚ ਗੱਲ ਤਾਰ ਵਾਂਗੂ ਫਿਰ ਗਈ, ਬਈ ਮੈਂ ਇਹਨਾਂ ਬੱਚਿਆਂ ਨੂੰ, ਆਪਦੇ ਜਿਗਰ ਦੇ ਟੋਟਿਆਂ ਨੂੰ, ਪੋਤਿਆਂ ਨੂੰ ਕੋਈ ਸਿੱਖਿਆ ਦਿਆਂ, ਕੋਈ ਪੜ੍ਹਤ ਪੜ੍ਹਾਵਾਂ, ਕਿਤੇ ਕੱਲ੍ਹ ਨੂੰ ਸੂਬੇ ਦੀ ਕਚਹਿਰੀ ਵਿੱਚ ਇਹਨਾਂ ਨਿੱਕੇ ਨਿੱਕੇ ਬੱਚਿਆਂ ਵੱਲੋਂ ਵੱਡਿਆਂ ਦੀ ਪੱਗ ਨੂੰ ਦਾਗ ਨਾ ਲੱਗ ਜੇ।
ਵਾਹਿਗੁਰੂ।
ਪਿਆਰਿਓ, ਜਿਹੜੀ ਸਿੱਖਿਆ ਧੀ ਨੂੰ ਜਾਂ ਪੁੱਤ ਨੂੰ ਮਾਂ ਕੋਲੋਂ ਮਿਲਣੀ ਹੈ, ਦੁਨੀਆ ਦੇ ਤਖਤੇ ਤੇ ਕੋਈ ਨਹੀਂ ਦੇ ਸਕਦਾ। ਮਾਵਾਂ ਮਰਨ ਆ ਜਾਣ ਵਿਗੋਚੇ, ਉਹ ਤਾਈਓ ਹਰ ਕੋਈ ਮਾਂ ਨੂੰ ਲੋਚੇ। ਉੱਥੇ ਲੋੜ ਨਹੀਂ ਕਿੱਕਰਾਂ ਟਾਹਲੀਆਂ ਦੀ, ਜਿੱਥੇ ਬੋਹੜਾਂ ਦੀ ਸੰਘਣੀ ਛਾਂ ਹੋਵੇ। ਉਹਨੂੰ ਤੀਰਥੀ ਜਾਣ ਦੀ ਲੋੜ ਕੀ ਹੈ, ਜਿਹਦੇ ਘਰੇ ਰੱਬ ਵਰਗਾ ਬਾਪੂ ਤੇ ਮਾਂ ਹੋਵੇ। ਬੰਦਾ ਲੱਖ ਗੁਰਦੁਆਰੇ ਆਵੇ, ਨੰਗੇ ਪੈਰੀ ਜਾ ਜਾ ਡੇਰੇ ਸੁੰਬਰੇ, ਜਿੱਥੇ ਮਰਜ਼ੀ ਸੇਵਾ ਕਰਦਾ ਰਵੇ, ਜਿੰਨਾ ਚਿਰ ਆਪਣੇ ਬਿਰਧ ਮਾਪਿਆਂ ਦੀ ਅਸੀਸ ਨਹੀਂ ਲੈਂਦਾ, ਬਿਰਧ ਮਾਪਿਆਂ ਦੀ ਸੇਵਾ ਨਹੀਂ ਕਰਦਾ। ਸਤਿਗੁਰ ਕਹਿੰਦੇ ਮਾਪਿਆਂ ਦੀ ਅਸੀਸ ਤਾਂ ਦਰਗਾਹ ਵਿੱਚ ਵੀ ਜਾ ਕੇ ਲੱਗਦੀ ਹੈ।
ਤੇ ਜੇ ਮਾਪਿਆਂ ਦਾ ਹੀ ਦਿਲ ਦੁਖੀ ਹੈ, ਬਿਰਧ ਮਾਪੇ ਆਪਣੇ ਦਿਲੋਂ ਦੁਰ ਅਸੀਸ ਦੇ ਦੇਣ, ਉਹ ਵੀ ਰੱਬ ਮੋੜਦਾ ਨਹੀਂ। ਬੰਦਾ ਸਾਰੀ ਦੁਨੀਆ ਨੂੰ ਮੁੱਠੀ 'ਚ ਕਰ ਸਕਦਾ ਹੈ, ਸਾਰੀ ਦੁਨੀਆ ਤੇ ਹੁਕਮ ਚਲਾ ਸਕਦਾ ਹੈ, ਪਰ ਪਿਆਰਿਓ ਅੱਜ ਤੱਕ ਕੋਈ ਐਸਾ ਬੰਦਾ ਨਹੀਂ ਜਨਮਿਆ ਜਿਹੜਾ ਆਪਣੇ ਮਾਪਿਆਂ ਦਾ ਦੇਣ ਦੇ ਸਕਦਾ ਹੋਵੇ। ਉਹ ਮਾਪਿਆਂ ਦਾ ਦੇਣ ਦਿੱਤਾ ਨਹੀਂ ਜਾਣਾ, ਕਰਜ਼ਾ ਚੁਕਾਇਆ ਜਾਣਾ ਨਹੀਂ। ਮਾਪੇ ਜੋ ਸੰਸਾਰ ਵਿਖਾਉਂਦੇ ਕਦੇ ਭੁਲਾਇਆ ਜਾਣਾ ਨਹੀਂ। ਆਪ ਪਵੇ ਮਾਂ ਗਿੱਲੀ ਥਾਂ ਤੇ ਪੁੱਤ ਨੂੰ ਸੁੱਕੇ ਪਾਉਂਦੀ ਐ, ਫਿਰ ਸੀਰ ਚੁੰਘਾਉਂਦੀ, ਲਾਡ ਲਡਾਉਂਦੀ, ਵੇਖ ਵੇਖ ਕੇ ਜਿਉਂਦੀ ਐ। ਪਿਆਰ ਕਰੇ ਬੱਚਿਆਂ ਨੂੰ ਇੰਨਾ, ਉਹ ਮਾਂ ਵਰਗਾ ਦਿਲ ਕਿਹਦਾ ਐ? ਹੋਣ ਪੁੱਤਰ ਜੇ ਅੱਖੀਓਂ ਓਹਲੇ, ਇਹ ਜੱਗ ਨੇਰਾ ਹੀ ਦੀਂਦਾ ਹੈ। ਮਾਪੇ ਇੱਕ ਅਧਿਆਪਕ ਐਸਾ ਉਹ ਕਰਦੇ ਜੋ ਚਾਹੁੰਦੇ ਐ, ਉਹੀ ਉਹੀ ਪੜ੍ਹਤ ਪੜ੍ਹਦੇ ਬੱਚੇ ਮਾਪੇ ਜਿਵੇਂ ਪੜ੍ਹਾਉਂਦੇ ਐ। ਦੇਖੋ ਭਗਤ ਧਰੂ ਦੀ ਮਾਤਾ ਜੀ ਨੇ ਰਾਹ ਪੁੱਤ ਨੂੰ ਦਿਖਲਾਇਆ ਹੈ, ਕਿਆਮਤ ਤੱਕ ਦਾ ਰਾਜ ਭਾਗ ਉਹਨੇ ਭਗਤੀ ਵਿੱਚੋਂ ਪਾਇਆ। ਕਹਿੰਦੇ ਸ਼ੇਖ ਫਰੀਦ ਨੂੰ ਭਗਤ ਬਣਾਤਾ ਇੱਕ ਮਾਤਾ ਸੁਘੜ ਸਿਆਣੀ ਨੇ, ਉਹ ਦੁਨੀਆ ਦੇ ਵਿੱਚ ਚਾਨਣ ਕਰਤਾ ਉਸ ਭਗਤ ਦੀ ਬਾਣੀ ਨੇ। ਪਿਆਰਿਓ ਫਿਰ ਮਾਂ ਗੁਜਰੀ ਤੋਂ ਸਿੱਖਿਆ ਲੈ ਕੇ ਗੋਬਿੰਦ ਸਿੰਘ ਦੇ ਚੰਦਾਂ ਨੇ ਉਹ ਚਿਣੇ ਗਏ, ਪਰ ਧਰਮ ਨਹੀਂ ਹਾਰਿਆ ਉਹ ਨਿੱਕਿਆਂ ਫਰਜ਼ੰਦਾਂ ਨੇ। ਅੱਧੀ ਰਾਤ ਦਾ ਵੇਲਾ ਦੁਸ਼ਮਣ ਦੀ ਕੈਦ ਵਿੱਚ, ਭੁੱਖੇ ਤਿਹਾਏ, ਨੌ ਤੇ ਸੱਤ ਸਾਲ ਦੀ ਉਮਰ, ਜਿਵੇਂ ਪੁਰਾਣੀਆਂ ਬਜ਼ੁਰਗ ਦਾਦੀਆਂ ਨਾਨੀਆਂ ਦੋਹਤਿਆਂ ਪੋਤਿਆਂ ਨੂੰ ਰਾਤ ਨੂੰ ਰਜਾਈ ਵਿੱਚ ਲੈ ਕੇ ਬਹਿ ਜਾਣਾ, ਫਿਰ ਕੋਈ ਨਾ ਕੋਈ ਬਾਤ ਸੁਣਾਉਣੀ, ਕੋਈ ਨਾ ਕੋਈ ਗੱਲ ਸੁਣਾਉਣੀ ਬੱਚਿਆਂ ਨੂੰ। ਹੁੰਗਾਰਾ ਭਰਦਿਆਂ ਭਰਦਿਆਂ ਬੱਚਿਆਂ ਨੇ ਸੌਂ ਜਾਣਾ। ਤੇ ਪਿਆਰਿਓ ਮਾਂ ਮਾਤਾ ਗੁਜਰੀ ਸਾਹਿਬ ਵੀ ਸੁਣਾਉਂਦੀ ਹੋਵੇਗੀ। ਠੰਡੇ ਬੁਰਜ ਵਿੱਚ ਮਾਂ ਨੂੰ ਆਹ ਗੱਲ ਯਾਦ ਆ ਗਈ ਬਈ ਮੈਂ ਬੱਚਿਆਂ ਨੂੰ ਕੋਈ ਸਿੱਖਿਆ ਦਿਆਂ, ਕੋਈ ਇਹਨਾਂ ਨੂੰ ਪੜ੍ਹਤ ਪੜ੍ਹਾਵਾਂ, ਬਾਤ ਬਾਤ ਦੇ ਰੂਪ ਵਿੱਚ। ਕਹਿਣ ਲੱਗੀ, ਪੁੱਤ ਜੋਰਾਵਰ, ਮੈਂ ਪੁੱਤ ਤੁਹਾਨੂੰ ਇੱਕ ਬਾਤ ਸੁਣਾਉਣੀ ਆ, ਤੁਸੀਂ ਦੋਨੋਂ ਵੀਰੇ ਹੁੰਗਾਰਾ ਭਰਿਓ, ਪੁੱਤ ਨਾਲੇ ਆਪਣੀ ਦੁੱਖ ਦੀ ਰਾਤ ਲੰਘ ਜੂ।
ਉਹ ਜਿਹੜੀ ਬਿਪਤਾ ਦੀ ਦੁੱਖ ਦੀ ਰਾਤ ਹੁੰਦੀ ਹੈ ਨਾ, ਉਹ ਪਿਆਰਿਓ ਮੁੱਕਣ ਚ ਨਹੀਂ ਆਉਂਦੀ। ਉਹ ਬਿਪਤਾ ਦੀ ਰਾਤ ਤਾਂ ਪਹਾੜ ਜਿੱਡੀ ਬਣ ਜਾਂਦੀ।
ਵਾਹਿਗੁਰੂ।
ਤੇ ਮਾਂ ਨੇ ਦੋਨਾਂ ਨੂੰ ਬੁੱਕਲ ਚ ਬਹਾ ਕੇ ਕਹਿੰਦੀ, ਪੁੱਤ ਮੈਂ ਤੁਹਾਨੂੰ ਬਾਤ ਸੁਣਾਉਣੀ ਹੈ, ਤੁਸੀਂ ਹੁੰਗਾਰਾ ਭਰਿਓ। ਕਹਿਣ ਲੱਗੀ, ਵੇ ਤੁਸੀਂ ਭਰੋ ਹੁੰਗਾਰਾ, ਤੁਸੀਂ ਭਰੋ ਹੁੰਗਾਰਾ, ਲਾਲ ਵੇ ਦਾਦੀ ਮਾਂ ਸੁਣਾਉਂਦੀ ਬਾਤ ਵੇ ਉਂਝ ਨਹੀਂ ਗੁਜ਼ਰਨੀ। ਸੋਹਣਿਓ ਵਕਤ ਗਮਾਂ ਦੀ ਰਾਤ ਵੇ ਤੁਸੀਂ ਭਰੋ ਹੁੰਗਾਰਾ।
ਲਾਲ ਵੇ ਦਾਦੀ ਮਾਂ ਸੁਣਾਉਂਦੀ ਬਾਤ ਵੇ ਉਂਝ ਨਹੀਂ ਗੁਜ਼ਰਨੀ। ਸੋਹਣਿਓ ਵਕਤ ਗਮਾਂ ਦੀ ਰਾਤ ਵੇ ਤੁਸੀਂ ਭਰੋ ਹੁੰਗਾਰਾ।
ਪਿਆਰਿਓ ਠੰਡਾ ਬੁਰਜ ਹੈ, ਠੰਡ ਨਾਲ ਦੰਦ ਵੱਜਦੇ। ਕਹਿੰਦੀ, ਪੁੱਤ ਜੋਰਾਵਰ, ਤੇਰੀ ਉਮਰ ਪੁੱਤ ਹੁਣ ਨੌ ਸਾਲ ਦੀ ਹੈ ਨਾ। ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਪੁੱਤ ਤੇਰੇ ਜਿੱਡਾ ਸੀ ਨੌ ਸਾਲ ਦਾ। ਪਿਤਾ ਤੁਹਾਡਾ ਬਾਲਕ ਹੀ ਸੀ, ਉਸਨੇ ਖੌਫ
ਨਾ ਖਾਇਆ ਸੀ।
ਨਹੀਂ ਨਵਾਬ ਦੇ ਮੂਹਰੇ ਉਹਨੇ
ਆਪਣਾ ਸੀਸ ਨਿਵਾਇਆ ਸੀ।
ਸਗੋਂ ਦੰਦੀਆਂ ਚੜਾਈਆਂ, ਸਗੋਂ ਦੰਦੀਆਂ ਚੜਾਈਆਂ ਨਵਾਬ ਨੂੰ, ਸਾਥੀ ਸੀ ਉਹਦੇ ਸਾਥ ਵੇ ਤੁਸੀਂ ਭਰੋ ਹੁੰਗਾਰਾ।
ਲਾਲ ਵੇ ਦਾਦੀ ਮਾਂ ਸੁਣਾਉਂਦੀ ਬਾਤ ਵੇ ਉਂਝ ਨਹੀਂ ਗੁਜ਼ਰਨੀ। ਸੋਹਣਿਓ ਵਕਤ ਗਮਾਂ ਦੀ ਰਾਤ ਵੇ ਤੁਸੀਂ ਭਰੋ ਹੁੰਗਾਰਾ।
ਕਹਿੰਦੀ, ਪੁੱਤ ਜੋਰਾਵਰ, ਤੇਰੀ ਉਮਰ ਪੁੱਤ ਹੁਣ ਨੌ ਸਾਲ ਦੀ ਹੈ। ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਪੁੱਤ ਤੇਰੇ ਜਿੱਡਾ ਸੀ ਨੌ ਸਾਲ ਦਾ। ਅਸੀਂ ਉਦੋਂ ਪਟਨਾ ਸਾਹਿਬ ਰਹਿੰਦੇ ਸੀ। ਇੱਕ ਦਿਨ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ, ਕਹਿੰਦੀ ਪੁੱਤ ਆਪਦੇ ਨਿੱਕੇ ਨਿੱਕੇ ਆੜੀਆਂ ਨਾਲ ਗੰਗਾ ਦੇ ਕਿਨਾਰੇ ਤੇ ਖੇਡਦਾ ਫਿਰਦਾ ਸੀ, ਤੇ ਸਾਹਮਣੇ ਉਹ ਪਟਨੇ ਦੇ ਨਵਾਬ ਦੀ ਆ ਗਈ ਪਾਲਕੀ, ਮੂਹਰੇ ਮੂਹਰੇ ਪੁਲਿਸ ਵਾਲੇ ਦਰਵਾਜ਼ਿਆਂ ਵਿੱਚ ਡੰਡਾ ਮਾਰ ਕੇ ਕਹਿੰਦੇ ਭਾਈ ਬਾਹਰ ਨਿਕਲੋ, ਉਹ ਨਵਾਬ ਦੀ ਪਾਲਕੀ ਆ ਗਈ, ਨਿਕਲ ਕੇ ਸਲਾਮ ਕਰੋ। ਕਹਿੰਦੀ ਪੁੱਤ ਜੋਰਾਵਰ, ਤੇਰੇ ਜਿੱਡੀ ਉਮਰ ਸੀ ਤੇਰੇ ਪਿਤਾ ਦੀ ਨੌ ਸਾਲ ਦੀ, ਤੇ ਉੱਥੇ ਦੁਨੀਆ ਦੇ ਲੋਕ ਸੜਕ ਤੇ ਲੰਮੇ ਪੈ ਪੈ ਸਲਾਮਾਂ ਕਰਨ। ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਵੀ ਫੜਿਆ ਪੁਲਿਸ ਵਾਲਿਆਂ ਨੇ। ਉਹ ਬੱਚਿਓ, ਉਹ ਨਵਾਬ ਦੀ ਪਾਲਕੀ ਆ ਗਈ, ਆਓ ਸਾਰੇ ਮੱਥਾ ਟੇਕੋ, ਸਲਾਮ ਕਰੋ। ਕਹਿੰਦੀ ਪੁੱਤ ਜੋਰਾਵਰ, ਤੇਰੇ ਪਿਤਾ ਗੁਰੂ ਗੋਬਿੰਦ ਸਿੰਘ ਨੇ ਪੁੱਤ ਆਪ ਤਾਂ ਕੀ ਸਲਾਮ ਕਰਨੀ ਸੀ, ਉਹਨੇ ਆਪਦੇ ਆੜੀਆਂ ਨੂੰ ਵੀ ਨਾਲ ਲਾ ਲਿਆ। ਐਨ ਜਦੋਂ ਪਾਲਕੀ ਨਵਾਬ ਦੀ ਨੇੜ ਆਈ, ਕਹਿੰਦੀ ਪੁੱਤ ਨਵਾਬ ਨੂੰ ਦੰਦੀਆਂ ਚੜਾਈਆਂ, ਉਹਨੂੰ ਮੂੰਹ ਚੜਾਇਆ, ਕਰਦੇ ਤੈਨੂੰ ਸਲਾਮ ਵੱਡੇ ਨਵਾਬ ਨੂੰ। ਕਹਿੰਦੀ ਪੁੱਤ ਤੁਸੀਂ ਉਸ ਸ਼ੇਰ ਬਹਾਦਰ ਗੁਰੂ ਗੋਬਿੰਦ ਸਿੰਘ ਦੇ ਪੁੱਤੋਂ, ਕੱਲ ਨੂੰ ਸਰਹੰਦ ਦਾ ਸੂਬਾ ਕਚਹਿਰੀ 'ਚ ਬੁਲਾ ਕੇ ਤੁਹਾਨੂੰ ਕਵੇ ਬਈ ਮੈਨੂੰ ਸਲਾਮ ਕਰੋ। ਕਹਿੰਦੀ ਪੁੱਤ ਤੁਸੀਂ ਵੀ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਵਾਂਗੂ ਅਡੋਲ ਰਹਿਣਾ, ਸਲਾਮ ਨਹੀਂ ਕਰਨੀ। ਤੇ ਜਦੋਂ ਕਚਹਿਰੀ ਵਿੱਚ ਦਾਖਲ ਹੋਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਹੈ।
ਵਾਹਿਗੁਰੂ।
ਬਾਤ ਨੂੰ ਅੱਗੇ ਨੂੰ ਤੋਰਿਆ ਮਾਂ ਨੇ, ਕਹਿਣ ਲੱਗੀ ਜੋਰਾਵਰ ਪੁੱਤ ਉਦੋਂ ਵੀ ਤੇਰੇ ਪਿਤਾ ਗੁਰੂ ਗੋਬਿੰਦ ਸਿੰਘ ਦੀ ਤੇਰੇ ਜਿੱਡੀ ਹੋਈ ਉਮਰ ਸੀ ਨੌ ਸਾਲ ਦੀ। ਕਦੋਂ? ਜਦੋਂ ਧਰਮ ਦੀ ਰਾਖੀ ਖਾਤਰ ਉਹਨੇ ਪਿਤਾ
ਦਿੱਲੀ ਨੂੰ ਘੱਲਿਆ,
ਬਾਲੀ ਉਮਰ ਵਿੱਚ ਉਸਨੇ ਬੇਟਾ ਹੱਸ ਕੇ
ਸਦਮਾ ਝੱਲਿਆ।
ਵੇ ਉਹਨੇ ਇੱਕ ਨਾ ਅਥਰੂ, ਉਹਨੇ ਇੱਕ ਨਾ ਘੇਰਿਆ।
ਅਥਰੂ
ਆਈ ਗਮੀਆਂ ਦੀ ਬਰਸਾਤ ਵੇ, ਤੁਸੀਂ ਭਰੋ ਹੁੰਗਾਰਾ ਲਾਲ ਵੇ, ਦਾਦੀ ਮਾਂ ਸੁਣਾਉਂਦੀ ਬਾਤ ਵੇ, ਉਂਝ ਨਹੀਂ ਗੁਜ਼ਰਨੀ।
ਸੋਹਣਿਓ, ਵਕਤ ਗਮਾਂ ਦੀ ਰਾਤ ਵੇ, ਤੁਸੀਂ ਭਰੋ ਹੁੰਗਾਰਾ ਲਾਲ ਵੇ, ਦਾਦੀ ਮਾਂ ਸੁਣਾਉਂਦੀ ਬਾਤ ਵੇ, ਤੁਸੀਂ ਨਹੀਂ ਗੁਜ਼ਰਨੀ। ਸੋਹਣਿਓ, ਵਕਤ ਗਮਾਂ ਦੀ ਰਾਤ ਵੇ, ਤੁਸੀਂ।